ਕੁਲਵਿੰਦਰ ਕੌਰ, ਪਿੰਡ ਸੋਲ।
ਠੀਕ ਹੈ ਜੀ। ਕੀ ਕੀ ਦਿੱਕਤਾਂ ਸੀ ਭੈਣ ਜੀ ਬੌਡੀ ਸਰਵਿਸ ਜੂਸ ਵਰਤਣ ਤੋਂ ਪਹਿਲਾਂ?
ਮੇਰੇ ਹੱਥ ਬਹੁਤ ਜ਼ਿਆਦਾ ਖਰਾਬ ਹੁੰਦੇ।
ਓਕੇ।
ਮੇਰੀਆਂ ਕੋਰਾਂ ਭਰ ਜਾਂਦੀਆਂ ਸੀ, ਬਹੁਤ ਜ਼ਿਆਦੀਆਂ ਚਸਕਾਂ ਪੈਂਦੀਆਂ ਸੀ।
ਓਕੇ ਜੀ।
ਇਹ ਮੈਨੂੰ ਬਹੁਤ ਪੁਰਾਣੇ ਹੀ, 13-14 ਸਾਲ ਤੋਂ ਹੀ ਇਹ।
ਅੱਛਾ ਜੀ।
2000 ਉਸ ਤੋਂ ਬਾਅਦ ਫਿਰ ਇਹ ਵੀ ਪੀਤਾ ਜੂਸ ਤੇ ਉਹਦੇ ਨਾਲ ਮੈਨੂੰ ਵੀ ਬਹੁਤ ਜ਼ਿਆਦਾ।
ਇਹ ਜਿਵੇਂ ਭੈਣ ਜੀ ਤੁਸੀਂ ਹੱਥਾਂ ਦੀਆਂ ਉਂਗਲਾਂ, ਪੈਰਾਂ ਦੀਆਂ, ਹੱਥਾਂ ਦੀਆਂ, ਕੀ ਦਿੱਕਤਾਂ ਦੀ ਸੀ ਇਹਨਾਂ ਚ ਮੇਨ?
ਹਾਂਜੀ, ਸਾਰੀਆਂ ਹੀ ਹੋ ਜਾਂਦੀਆਂ। ਇਹਨਾਂ ਪਤਾ ਨਹੀਂ ਲੱਗਦਾ, ਚਸਕਾਂ ਹੀ ਪੈ ਜਾਂਦੀਆਂ, ਚਸਕਾਂ ਹੀ ਪੈਂਦੀਆਂ ਸੀ ਨਹੁੰਆਂ ਦੇ ਵਿੱਚ।
ਮਤਲਬ ਜਿਵੇਂ ਰੇਸ਼ਾ ਜਾਂ ਕੋਰਾਂ ਭਰ ਜਾਣੀਆਂ।
ਕੋਰਾਂ ਭਰ ਜਾਣੀਆਂ ਤੇ ਮੋਟੀਆਂ ਹੋ ਜਾਣੀਆਂ ਬਹੁਤ ਜ਼ਿਆਦੀਆਂ।
ਅੱਛਾ ਜੀ।
ਕੋਈ ਕੰਮ ਨਹੀਂ ਹੁੰਦਾ ਵੀ।
ਇਹ ਕੰਮ ਵੀ ਨਹੀਂ ਹੁੰਦਾ ਸੀ।
ਨਾ ਨਾ ਆਟਾ ਗੁੱਝਣਾ, ਨਾ ਪੇੜਾ ਹੋਣਾ, ਬਹੁਤ ਜ਼ਿਆਦਾ।
ਅੱਛਾ ਜੀ।
ਕੋਈ ਕੰਮ ਨਾ, ਬਹੁਤ ਜ਼ਿਆਦਾ ਮੁਸ਼ਕਲ ਸੀ ਕਿ।
ਜਿਵੇਂ 13-14 ਸਾਲਾਂ ਤੋਂ ਇਹ ਪ੍ਰੋਬਲਮ ਸੀ, ਤੁਸੀਂ ਮੰਨ ਲਓ ਕਿੰਨੀਆਂ ਕੁ ਦਵਾਈਆਂ ਲਈਆਂ ਇਹਦੀਆਂ?
ਹਾਂਜੀ, ਮੈਂ ਬਹੁਤ ਦਵਾਈਆਂ ਖਾਧੀਆਂ, ਹੋਮੋਪੈਥੀ ਬੜੀ ਦਵਾਈ ਖਾਧੀ ਆ, ਬਾਕੀ ਇਹ ਮੈਂ ਤੇਲ ਪਾਓ ਟਰੈਕਟਰ ਦਾ, ਕਈ ਕੁਛ ਟੀਕਾ ਪਾਓ ਲਿਆਣ ਕੇ, ਨਹੀਂ ਫਰਕ ਪੈਂਦਾ ਵੀ।
ਅੱਛਾ ਜੀ।
ਨਾ।
ਚਲੋ ਘਰਾਂ 'ਚ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹਨਾ ਜੀ, ਉਹ ਵੀ ਨਹੀਂ ਹੁੰਦਾ।
ਨਾ ਕੱਪੜੇ ਵੀ ਨਹੀਂ ਧੋ ਦਿੰਦੇ, ਕੋਈ ਕੰਮ ਹੁੰਦਾ ਹੀ ਨਹੀਂ।
ਓਕੇ।
ਤੇ ਬਸ ਇਹ ਮੈਂ ਜੂਸ ਪੀਤਾ ਤੇ ਇਹਦੇ ਨਾਲ ਮੈਨੂੰ ਬਹੁਤ।
ਮਤਲਬ 50 ਦਿਨ ਦਾ ਤੁਸੀਂ ਨੇ ਕੋਰਸ ਕੀਤਾ, 50 ਦਿਨਾਂ 'ਚ ਓਕੇ ਹੋ ਗਏ?
ਹਾਂਜੀ, ਓਕੇ, ਵਧੀਆ।
ਓਕੇ। ਮੈਂ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹਨੂੰ ਕਈ ਪਰਿਵਾਰਾਂ ਨੂੰ ਪ੍ਰੋਬਲਮ ਹੁੰਦੀ ਹੈ, ਕੀ ਸੁਨੇਹਾ ਦੇਣਾ ਚਾਹੋਗੇ?
ਬਹੁਤ ਵਧੀਆ। ਮੈਂ ਤੇ ਜਿੱਦਣ ਵੀ ਨਹੀਂ, ਮੇਰੇ ਹੱਥ ਬਹੁਤ ਸੋਹਣੇ ਹੋ ਗਏ ਆ, ਨਹੁੰ ਵੀ ਬੜੇ ਸੋਹਣੇ ਹੋ ਗਏ, ਨਹੀਂ ਤੇ ਮਾਸ ਹੀ ਅੜਦਾ ਸੀ ਨਾਲੋਂ ਨਾਲੋਂ ਵੀ ਦੁਪੱਟੇ ਖਰਾਬ ਹੋ ਜਾਂਦੇ, ਸਿਰ ਤੇ ਲੈਣੀ ਮੁਸ਼ਕਲ ਹੋ ਜਾਂਦੀ।
ਅੱਛਾ ਜੀ।
ਨਵਾਂ ਦੁਪੱਟਾ ਐਂ ਕਰਕੇ ਲੈਣਾ ਤੇ ਉਹ ਵੀ ਖਰਾਬ ਹੋ ਜਾਣਾ।
ਓਕੇ।
ਹਾਂਜੀ, ਹੁਣ ਮੇਰੀਆਂ ਬਿਲਕੁਲ ਸਹੀ ਆ।
ਹੁਣ ਦਿਖਾਇਓ ਭੈਣ ਉਂਗਲਾਂ ਤੁਹਾਡੀਆਂ ਬਿਲਕੁਲ ਓਕੇ ਨੇ? ਜਿਵੇਂ ਤੁਸੀਂ ਪੈਰਾਂ ਦੀਆਂ ਅੱਡੀਆਂ ਵੀ ਕਹਿੰਦੇ ਫਟ ਜਾਂਦੇ, ਉਹ ਵੀ ਠੀਕ ਰਹਿੰਦੀਆਂ ਨੇ?
ਉਹ ਵੀ ਸਹੀ ਆ, ਹਾਂ, ਉਹ ਤੇ ਕਿਤੇ ਖਰਾਬ ਹੀ ਬੜੀਆਂ ਹੁੰਦੀਆਂ ਸੀ, ਕਿਤੇ ਜਾਣਾ ਆਉਣਾ ਤੇ ਸਾਫ਼ ਕਰਨੀਆਂ ਤੇ ਤਾਂ ਵੀ ਨਾ ਹੋਣੀਆਂ ਵੀ।
ਓਕੇ, ਧੰਨਵਾਦ ਭੈਣ ਜੀ ਬਹੁਤ ਬਹੁਤ ਤੁਹਾਡਾ।
ਬੜਾ ਕੰਮ ਕਰਕੇ ਆਏ ਆ। ਬਹੁਤ ਵਧੀਆ ਵਾ।
ਧੰਨਵਾਦ ਰਿਸ਼ਪਾਲ ਸਿੰਘ ਜੀ।